ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਨੂੰ ਫਿਰ ਪੈ ਗਈਆਂ ਭਾਜੜਾਂ। ਭਾਰਤੀ ਜਨਤਾ ਘਬਰਾਈ ਵੀ ਹੈ, ਬੁਖਲਾਈ ਵੀ ਹੈ ਤੇ ਹੁਣ ਜਾਈਏ ਕਿਹੜੇ ਪਾਸੇ? ਇਹ ਭਾਰਤੀ ਜਨਤਾ ਪਾਰਟੀ ਦੇ ਤੀਜੀ ਵਾਰ ਬਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਰਾਜਨਾਥ ਅਤੇ ਨਿਤਿਨ ਗਡਕਰੀ ਵਰਗੇ ਸੋਚ ਰਹੇ ਹੋਣੇ ਨੇ ਕਿ ਆਖਰਕਾਰ ਜੇਕਰ ਥੋੜੀਆਂ ਬਹੁਤੀਆਂ ਮੰਗਾਂ Jagjit singh Dallewal ਦੀਆਂ ਮੰਨ ਲਈਆਂ ਜਾਂਦੀਆਂ ਤੇ ਭਾਰਤੀ ਜਨਤਾ ਪਾਰਟੀ ਦਾ ਬਚਾਅ ਬਚਾਅ ਹੋ ਜਾਣਾ ਸੀ। ਲੇਕਿਨ ਇੱਧਰ ਅੱਜ ਛੱਤੀ ਦਿਨ ਪੂਰੇ ਹੋ ਗਏ ਪੰਜਾਬ ਕਿਸਾਨ ਆਗੂ Jagjit singh Dallewal ਨੂੰ, ਕਿਸਾਨਾਂ ਦੀਆਂ ਮੰਗਾਂ ਮੰਗੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡੀ ਮੰਗ ਹੈ ਤੇਈ ਫਸਲਾਂ ਉੱਤੇ ਐਮਐਸਪੀ ਦੇਣਾ, ਯਾਨੀ ਕਿ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਨਾ। ਭਾਰਤੀ ਜਨਤਾ ਪਾਰਟੀ ਨੇ ਇਹ ਮੰਗ ਨਾ ਮੰਨ ਕੇ ਪੂਰੇ ਭਾਰਤ ਦੇ ਕਿਸਾਨ, ਕਿਸਾਨ ਜਥੇਬੰਦੀਆਂ ਅਤੇ ਜਥੇਬੰਦੀਆਂ ਦੇ ਆਗੂਆਂ ਨਾਲ ਵੱਡਾ ਪੰਗਾ ਲੈ ਲਿਆ ਹੈ। ਇੱਕ ਪਾਸੇ ਸੁਪਰੀਮ ਕੋਰਟ ਵਾਰ-ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਨੂੰ ਕਹਿ ਰਹੀ ਹੈ, ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਨੂੰ ਵੀ ਕਹਿ ਰਹੀ ਹੈ ਕਿ ਹਰ ਹਾਲਤ ਵਿੱਚ Jagjit Singh Dallewal ਨੂੰ ਫੌਰੀ ਚੁੱਕ ਕੇ ਉਸ ਦਾ ਇਲਾਜ ਜਿਹੜਾ ਹੈ ਹਸਪੀਟਲ ਦੇ ਵਿੱਚ ਕਰਵਾਇਆ ਜਾਣਾ ਚਾਹੀਦਾ ਹੈ। ਲੇਕਿਨ ਇੱਧਰ ਕੁਝ ਵੀ ਨਹੀਂ ਹੋਇਆ। ਪੰਜਾਬ ਬੰਦ ਕਰਨ ਦਾ ਸੱਦਾ ਵੀ ਦਿੱਤਾ ਗਿਆ, ਪੰਜਾਬ ਬੰਦ ਵੀ ਹੋਇਆ, ਇਕਨੋਮੀ ਦੇ ਵਿੱਚ ਫਰਕ ਵੀ ਪਿਆ ਪੰਜਾਬ ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ। ਜੇ ਹੁਣ ਗੱਲ ਕਰੀਏ ਕਿ ਇਹ ਹੁਣ ਧਰਨਾ ਕੀ ਹੋਵੇਗਾ, ਵੱਡਾ ਐਲਾਨ ਹੋ ਗਿਆ ਹੈ, ਯਾਨੀ ਕਿ ਹੁਣ ਇੱਕ ਨਹੀਂ ਸਾਰੀਆਂ ਹੀ ਜਿਹੜੀਆਂ ਜਥੇਬੰਦੀਆਂ ਭਾਰਤ ਦੇ ਵਿੱਚ ਨੇ ਉਹਨਾਂ ਦੇ ਆਗੂਆਂ ਵੱਲੋਂ ਸੱਦਾ ਦੇ ਦਿੱਤਾ ਗਿਆ ਹੈ, ਯਾਨੀ ਕਿ ਚਾਰ ਜਨਵਰੀ ਨੂੰ ਖਨੌਰੀ ਬਾਰਡਰ ਉੱਤੇ ਲੱਖਾਂ ਦੀ ਤਾਦਾਦ ਦੇ ਵਿੱਚ ਵੱਡਾ ਇਕੱਠ ਹੋਵੇਗਾ। ਸੂਤਰਾਂ ਦੇ ਹਵਾਲੇ 'ਚੋਂ ਆਈ ਖਬਰ ਆ ਰਹੀ ਹੈ ਕਿ ਕਿਸਾਨਾਂ ਨੇ ਕਾਨਫਰੰਸ ਕੀਤੀ ਹੈ। ਖਾਸ ਕਰਕੇ ਕਾਨਫਰੰਸ ਹਰਿਆਣਾ ਦੇ ਕਿਸਾਨ ਆਗੂ ਅਭਿਮਨਿਊ ਕੋਹਾੜ ਨੇ ਖਨੌਰੀ ਬਾਰਡਰ ਤੋਂ ਐਲਾਨ ਜਾਰੀ ਕਰ ਦਿੱਤਾ ਹੈ ਕਿ ਸੂਤਰ ਕਹਿੰਦੇ ਨੇ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਖਨੌਰੀ ਬਾਰਡਰ ਤੇ ਚਾਰ ਜਨਵਰੀ ਨੂੰ ਸ਼ਿਰਕਤ ਕਰਨਗੇ। ਜਿਵੇਂ ਹੀ ਇੰਟੈਲੀਜੈਂਸ ਨੂੰ ਪਤਾ ਲੱਗਿਆ, ਉਹਨਾਂ ਨੇ ਨਾਲ ਦੀ ਨਾਲ ਇਨਫੋਰਮ ਕਰ ਦਿੱਤਾ ਹੈ ਭਾਰਤੀ ਜਨਤਾ ਪਾਰਟੀ ਨੂੰ ਕਿ ਕਿਸਾਨ ਹੁਣ ਪੂਰੀ ਤਰ੍ਹਾਂ ਚੜ੍ਹਨਗੇ, ਆਉਣਗੇ ਦਿੱਲੀ ਦੇ ਵਿੱਚ ਤੇ ਕਰਨਗੇ ਮੋਰਚਾ ਫਤਿਹ। ਕਿਉਂਕਿ ਜੇਕਰ ਤੇਰਾਂ ਫਸਲਾਂ ਦੇ ਵਿੱਚੋਂ ਕੁਝ ਮੰਗਾਂ ਮੰਨ ਲਈਆਂ ਜਾਂਦੀਆਂ ਸੈਂਟਰ ਸਰਕਾਰ ਨੂੰ, ਹੋ ਸਕਦਾ ਸੀ ਕਿ ਆਪਣਾ ਮਰਨ ਵਰਤ ਤੋੜ ਕੇ ਇਲਾਜ ਵਾਸਤੇ ਐਡਮਿਟ ਹੋ ਜਾਂਦੇ Jagjit singh Dallewal, ਲੇਕਿਨ ਅਜਿਹਾ ਨਹੀਂ। ਸੂਤਰ ਦੱਸਦੇ ਨੇ ਕਿ ਦਿੱਲੀ ਦੇ ਖਨੌਰੀ ਬਾਰਡਰ ਤੇ ਚਾਰ ਜਨਵਰੀ ਨੂੰ ਵੱਡਾ ਇਕੱਠ, ਮਹਾਪੰਚਾਇਤਾਂ ਜਿਹੜੀਆਂ ਹਰ ਸਟੇਟ ਦੇ ਵਿੱਚ ਪਾਈਆਂ ਜਾਂਦੀਆਂ ਨੇ, ਉਹ ਸ਼ਿਰਕਤ ਕਰਨਗੀਆਂ ਅਤੇ ਉਹਨਾਂ ਦੇ ਨਾਲ ਲੱਖਾਂ ਕਿਸਾਨ ਵੀ ਆਪਣੇ ਬੱਚਿਆਂ, ਆਪਣੇ ਘਰ ਵਾਲੀਆਂ ਨੂੰ ਲੈ ਕੇ ਉੱਥੇ ਪਹੁੰਚਣਗੇ। ਯਾਨੀ ਕਿ ਦਿੱਲੀ ਸਰਕਾਰ ਦੀਆਂ ਫਿਰ ਇੱਕ ਵਾਰ ਨੀਹਾਂ ਪੁੱਟੀਆਂ ਜਾਣਗੀਆਂ ਕਿਸਾਨਾਂ ਵੱਲੋਂ Jagjit singh Dallewal ਦੇ ਹੱਕ ਵਿੱਚ।